ਜਗਰਾਉਂ ਦੇ ਮੁਹੱਲਾ ਸੱਤ ਨੰਬਰ ਚੁੰਗੀ ਤੇ ਇੱਕ ਨੌਜਵਾਨ ਨੂੰ ਉਸਦੇ ਹੀ ਕੁਝ ਸਾਥੀਆਂ ਨੇ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਮਨਪ੍ਰੀਤ ਸਿੰਘ ਦਾ ਇਹ ਨੌਜਵਾਨ ਬਿਆਸੀ ਫੀਸਦੀ ਅੱਗ ਦੇ ਵਿੱਚ ਝੁਲਸ ਜਾਂਦਾ ਹੈ ਤੇ ਇਲਾਜ ਦੇ ਲਈ ਇਸ ਨੂੰ ਫਰੀਦਕੋਟ ਰੈਫਰ ਕੀਤਾ ਜਾਂਦਾ ਹੈ। ਪੂਰੀ ਘਟਨਾ CCTV ਕੈਮਰੇ 'ਚ ਰਿਕਾਰਡ ਹੋ ਗਈ ਹੈ, ਜਿਸ ਦੇ ਚੱਲਦੇ ਥਾਣਾ ਸਿਟੀ ਪੁਲਿਸ ਨੇ ਅੱਠ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਦਰਅਸਲ ਪੂਰੀ ਘਟਨਾ ਚਾਰ ਜੂਨ ਨੂੰ ਵਾਪਰੀ ਹੈ ਤੇ ਅੱਗ ਦੇ ਨਾਲ ਝੁਲਸਣ ਵਾਲੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਗਿਆ ਹੈ ਕਿ ਤੁਹਾਡੇ ਮੁੰਡੇ ਨੂੰ ਮੋਟਰਸਾਈਕਲ ਵਿੱਚ ਪੈਟਰੋਲ ਪਵਾਉਂਦੇ ਹੋਏ ਅੱਗ ਲੱਗੀ ਹੈ। ਮਾਪੇ ਉਸ ਸਮੇਂ ਤਾਂ ਮੁੰਡੇ ਨੂੰ ਬਚਾਉਣ ਲਈ ਲੱਗੇ ਹੋਏ ਸਨ ਤੇ ਫਰੀਦਕੋਟ ਹਸਪਤਾਲ ਲੈ ਗਏ, ਪਰ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਵਾਪਸ ਆ ਕੇ CCTV ਦੇਖੀ ਤਾਂ ਉਹ ਹੈਰਾਨ ਰਹਿ ਗਏ।
ਪੁਲਿਸ ਤੁਹਾਡਾ ਕਿਵੇਂ ਸਾਥ ਦੇ ਰਹੀ ਹੈ ਕਿ ਨਹੀਂ?
ਸਰ ਜੀ, ਮੁੰਡੇ ਦੀ ਮੇਰੇ ਦੀ ਹਾਲਤ ਗੰਭੀਰ ਹਾਲਤ ਹੈ, ਪਚਾਸੀ ਪਰਸੈਂਟ ਉਹਨੂੰ ਉਹ ਅੱਗ ਲੱਗ ਚੁੱਕੀ ਹੈ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਵਧੀਆ ਸਹਿਯੋਗ ਦੇ ਰਹੀ ਹੈ ਸਾਡਾ ਪੁਲਿਸ ਜੀ।
ਹੂੰ। ਕੀ ਮੰਗ ਕਰਦੇ ਹੋ ਪੁਲਿਸ ਤੋਂ ਹੁਣ ਤੁਸੀਂ?
ਮੈਂ ਮ- ਪੁਲਿਸ ਕੋਲੋਂ ਇਹੀ ਮੰਗ ਕਰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਵੀ ਅਗਾਂਹ ਨੂੰ ਹੋਰ ਕਿਸੇ ਬੱਚੇ ਨੂੰ ਜਾਂ ਹੋਰ ਕਿਸੇ ਦੇ ਧੀ ਪੁੱਤ ਨੂੰ ਇਦਾਂ ਦੀ ਹਾਲਾਤ ਨਾ ਦੇਖਣਾ ਪਵੇ।
ਠੀਕ ਹੈ ਜੀ।
ਸੰਬੰਧੀ ਮਿਤੀ ਚਾਰ ਛੇ ਚੌਵੀ ਨੂੰ ਸਾਨੂੰ ਫਰੀਦਕੋਟ ਮੈਡੀਕਲ ਕਾਲਜ ਤੋਂ ਇਨਫੋਰਮੇਸ਼ਨ ਮਿਲੀ। ਉਸ ਸੰਬੰਧੀ ਜਿਹੜੀ ਆ ਅ, ਮੈਂ ਵੀ ਮੌਕਾ ਦੇਖਿਆ ਮੌਕੇ 'ਤੇ ਜਾ ਕੇ, ਅਤੇ ਸਾਡੇ ਆਈਓ ਐਸਏ ਮੋਹਨ ਲਾਲ ਵੀ ਉੱਥੇ ਜਾ ਕੇ ਆਏ ਅਤੇ ਉੱਥੇ ਮੌਕੇ 'ਤੇ ਜਿਹੜਾ ਸਾਨੂੰ ਉਹਦੇ ਜਿਹੜੇ ਪੇਰੈਂਟਸ ਮਿਲੇ ਆ, ਜਿਨ੍ਹਾਂ ਨੇ ਇਹੀ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਮੁੰਡਾ ਤੇਲ ਪਾ ਰਿਹਾ ਸੀ, ਮੋਟਰਸਾਈਕਲ ਜ਼ਿਆਦਾ ਗਰਮ ਸੀ, ਮੋਟਰਸਾਈਕਲ ਨੂੰ ਅੱਗ ਲੱਗ ਗਈ। ਪਰ ਉਹ ਤੋਂ ਬਾਅਦ ਕੱਲ੍ਹ ਸਾਨੂੰ ਪਤਾ ਲੱਗਾ, ਅਸੀਂ ਕੋਈ ਇਨਵੈਸਟੀਗੇਸ਼ਨ ਦੇ ਸੰਬੰਧ ਵਿੱਚ ਆਪਣਾ ਪਤਾ ਕੀਤਾ, ਸੀਸੀਟੀਵੀ ਕੈਮਰੇ ਚੈੱਕ ਕੀਤੇ, ਉਹਦੇ ਵਿੱਚੋਂ ਮਾਮਲਾ ਜਿਹੜਾ ਹੋਰ ਪਾਇਆ ਗਿਆ, ਜਿਸ ਸੰਬੰਧੀ ਅਸੀਂ ਅੱਠ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕਰਤਾ।
ਸਰ, ਕਿਹੜੀ ਧਾਰਾ ਦਾ ਮੁਕੱਦਮਾ ਦਰਜ ਕੀਤਾ ਜੀ?
ਤਿੰਨ ਸੌ ਛੱਬੀ ਏ ਆਈ ਪੀ ਸੀ, ਸੌ ਉਣੰਜਾ ਆਈ ਪੀ ਸੀ।
ਜੀ। ਜੀ ਸਰ, ਜਿਹੜਾ ਹਸਪਤਾਲ ਵਿੱਚ ਮੁੰਡਾ ਜੇਰੇ ਇਲਾਜ ਆ, ਉਸ ਨੂੰ ਮਿਲ ਕੇ ਬਿਆਨ ਲਏ ਜੀ, ਕਿਸ ਸਥਿਤੀ ਉਹਦੀ ਕਿਵੇਂ ਆ?
ਉਹਦੀ ਸਥਿਤੀ ਤਾਂ ਹੁਣ ਤਾਂ ਉਹ ਜਿਹੜਾ ਅਨਕੌਂਸ਼ੀਅਸ ਹੈ, ਨਹੀਂ ਬੋਲਦਾ, ਪਰ ਉਹ ਸਾਡੇ ਤੋਂ ਪਹਿਲਾਂ ਉੱਥੇ ਦੇ ਸੰਬੰਧਿਤ ਜਿਹੜੇ ਮੈਜਿਸਟਰੇਟ ਸਾਹਿਬ ਹੈ, ਉਹਨਾਂ ਨੇ ਉਹਦੇ ਬਿਆਨ ਜਿਹੜੇ ਆ ਲਏ ਆ।
ਜੀ।
ਜੀ।
ਜਿਹੜੀ ਜਿਹੜੀ ਅ, ਪਹਿਲਾਂ ਜਿਹੜੀ ਉਹਦੀ ਰਿਟਨ ਕਾਰਵਾਈ ਕੀਤੀ ਜਾ ਰਹੀ ਆ।
ਕੋਈ ਦੋਸ਼ੀ ਫੜਿਆ ਸਰ, ਗ੍ਰਿਫਤਾਰ ਕੀਤਾ ਕੋਈ ਦੋਸ਼ੀ?
ਜੀ। ਨਹੀਂ, ਹਜੇ ਤੱਕ ਕੋਈ ਨਹੀਂ ਹੈ ਜਿਹੜਾ ਹੋਇਆ, ਵੇਟ ਕਰ ਰਹੇ ਹਾਂ। ਬਾਕੀ
ਸਰ, ਪਤਾ ਲੱਗਿਆ ਵੀ ਕਾਰਨ ਕੀ ਹੋਇਆ ਅੱਗ ਲਾਉਣ ਦਾ, ਵੀ ਕੋਈ ਲੜਾਈ ਝਗੜਾ ਜਾਂ ਰੰਜਿਸ਼?
ਕਾਰਨ ਆਪਸ ਵਿੱਚ ਮੁੰਡੇ ਜਿਹੜੇ ਖੜੇ ਸੀਗੇ, ਆਪਸ ਵਿੱਚ ਹਾਸਾ ਮਜ਼ਾਕ ਕਰ ਰਹੇ, ਹਾਸੇ ਮਜ਼ਾਕ ਦੇ ਵਿੱਚ ਜਿਹੜਾ ਫੁਟੇਜ ਦੇ ਮੁਤਾਬਕ ਜਿਹੜਾ ਸਾਹਮਣੇ ਦੀਂਦਾ ਤੇ ਆਪਸ ਵਿੱਚ ਮੁੰਡੇ ਇੱਕ ਦੂਜੇ ਨੂੰ ਜ- ਸਾਰੇ ਜਾਣਦੇ ਸੀਗੇ।